ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦਾ ਰੀਅਲ ਨਿਊਜ਼ ਪੰਜਾਬ। ਤਾਂ ਕੱਲ ਸ਼੍ਰੀ ਮੁਕਤਸਰ ਸਾਹਿਬ ਵਿਖੇ ਜਿਹੜਾ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਜਿਹੜਾ ਹੈ ਉਹ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਣਗੇ। ਮੈਂ ਇੱਕ ਵਾਰੀ ਤਸਵੀਰਾਂ ਦਿਖਾ ਦਿਆਂ ਕਿ ਜਿਹੜਾ ਹੈ ਉਹ ਕਿਸ ਤਰ੍ਹਾਂ ਜਿਹੜੀ ਤਿਆਰੀ ਹੋ- ਕੀਤੀ ਜਾ ਰਹੀ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਜਿਹੜੇ ਵਿਖੇ ਜਿਹੜਾ ਕੱਲ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਇੱਥੇ ਵਿਕਾਸ ਕਾਰਜਾਂ ਦਾ ਜਿਹੜਾ ਉਹ ਨੀਂਹ ਪੱਥਰ ਰੱਖਣਗੇ। ਦੱਸ ਦਈਏ ਕਿ ਜਲ ਸਪਲਾਈ ਤੇ ਸੀਵਰੇਜ ਦੇ ਕੰਮਾਂ ਦੀ ਦੇਖਭਾਲ ਲਈ ਜਿਹੜਾ ਉੱਨੀ ਸੌ ਇਕਹੱਤਰ ਤੋਂ ਬਹੱਤਰ ਦੇ ਵਿੱਚ ਜਿਹੜਾ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਜਿਹੜਾ ਵੱਲੋਂ ਇਸ ਕੰਮ ਕੀਤੇ ਜਾ ਰਹੇ ਨੇ, ਪਰ ਸ਼੍ਰੀ ਮੁਕਤਸਰ ਸਾਹਿਬ ਨੂੰ ਦੋ ਭਾਗਾਂ ਦੇ ਵਿੱਚ ਵੰਡ ਕੇ ਇੱਕ ਸ਼ਹਿਰ ਫਾਟਕੋਂ ਪਾਰ ਤੇ ਇੱਕ ਸ਼ਹਿਰ ਨੂੰ ਵਿੱਚ ਵੰਡਿਆ ਗਿਆ, ਤਾਂ ਦੋਨੇ ਪਾਸੇ ਜਿਹੜਾ ਵਿਕਾਸ ਕਾਰਜਾਂ ਦੇ ਜਿਹੜੇ ਆ ਉਹ ਕੰਮ ਸ਼ੁਰੂ ਕਰਾਏ ਜਾਣਗੇ। ਅ, ਇੱਕ ਵਾਰੀ ਮੈਂ ਦਿਖਾ ਦਿਆਂ ਕਿ ਜਿਹੜਾ ਇੱਥੇ ਜਿਹੜਾ ਨੀਂਹ ਪੱਥਰ ਨੀਂਹ ਪੱਥਰ ਰੱਖਿਆ ਜਾਣਾ ਜਿੱਥੇ, ਤਾਂ ਉਹਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ। ਤਾਂ ਇਹ ਜਿਹੜਾ ਹੈਗਾ ਪੈਸਾ ਲੱਗ ਰਿਹਾ ਹੈ ਅੰਮ੍ਰਿਤ ਦੋ ਪੁਆਇੰਟ ਜ਼ੀਰੋ ਪ੍ਰੋਜੈਕਟ ਤਹਿਤ ਜਿਹੜਾ ਹੈਗਾ ਉਹ ਇੱਥੇ ਜਿਹੜਾ ਵਿਕਾਸ ਕਾਰਜਾਂ ਦੇ ਜਿਹੜੇ ਹੈਗੇ ਆ ਕੰਮ ਕੀਤੇ ਜਾਣੇ ਹਨ। ਸ਼ਹਿਰ ਨੂੰ ਦੋ ਭਾਗਾਂ ਵਿੱਚ ਵੰਡ ਕੇ ਨਵੇਂ ਸੀਵਰੇਜ ਵੀ ਕੁਝ ਪਾਏ ਜਾਣੇ, ਉਹ ਪੁਰਾਣੇ ਸੀਵਰੇਜ ਦੀ ਵੀ ਰਿਪੇਅਰ ਕੀਤੀ ਜਾਣੀ ਹੈ ਤੇ ਇਸ ਦੇ ਨਾਲ ਹੀ ਜਿਹੜਾ ਹੈਗਾ ਜਲ ਸਪਲਾਈ ਦੀਆਂ ਪਾਈਪਾਂ ਜਾਂ ਜਿੱਥੋਂ ਲੀਕੇਜ ਹੈ, ਕੁਝ ਨਵੀਆਂ ਵੀ ਜਿਹੜੀਆਂ ਪਾਈਪਾਂ ਪਾਈਆਂ ਜਾਣਗੀਆਂ। ਸ਼੍ਰੀ ਮੁਕਤਸਰ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਤੇ ਤੁਹਾਨੂੰ ਅਸੀਂ ਜਿਹੜੀਆਂ ਉਹ ਕੱਲ੍ਹ ਦੀਆਂ ਤਿਆਰੀਆਂ ਦੀ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਜਿਹੜੀਆਂ ਇੱਥੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਸੀਵਰੇਜ ਸਕੀਮ ਦੀ ਸ਼੍ਰੀ ਮੁਕਤਸਰ ਸਾਹਿਬ ਦੀ ਕੁੱਲ ਲਾਗਤ ਜਿਹੜੀ ਆ ਉਹ ਨੱਬੇ ਪੁਆਇੰਟ ਅਠਾਹਠ ਕਰੋੜ ਰੁਪਏ ਆ, ਜਿਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਹੜਾ ਹੈਗਾ ਇਸ ਪ੍ਰੋਜੈਕਟ ਤਹਿਤ ਜਿਹੜਾ ਹੈ ਉਹ ਵਾਟਰ ਸਪਲਾਈ ਪਾਈਪ ਪਾਉਣ ਲਈ ਇੱਕ ਸੌ ਅਠੱਤੀ ਪੁਆਇੰਟ ਅੱਠ ਤਿੰਨ ਕਰੋੜ ਰੁਪਏ ਦੇ ਮਨਜ਼ੂਰ ਕੀਤੇ ਗਏ ਹਨ, ਜਿਸ ਦੇ ਵਿੱਚ ਸੀਵਰੇਜ ਲਈ ਨੱਬੇ ਪੁਆਇੰਟ ਛੇ ਅੱਠ ਕਰੋੜ ਰੁਪਏ ਤੇ ਵਾਟਰ ਸਪਲਾਈ ਲਈ ਅਠਤਾਲੀ ਪੁਆਇੰਟ ਇੱਕ ਚਾਰ ਕਰੋੜ ਰੁਪਏ ਮਨਜ਼ੂਰ ਹੋਏ ਹਨ। ਟੋਟਲ ਜੇਕਰ ਗੱਲ ਕੀਤੀ ਜਾਵੇ ਜਿਹੜੇ ਵਿਕਾਸ ਕਾਰਜਾਂ ਦੇ ਕੱਲ ਨੀਂਹ ਪੱਥਰ ਰੱਖੇ ਜਾਣੇ ਨੇ, ਤਾਂ ਉਹ ਦੋ ਸੌ ਉਨੱਤੀ ਪੁਆਇੰਟ ਪੰਜ ਇੱਕ ਕਰੋੜ ਰੁਪਏ ਜਿਹੜੇ ਆ ਉਹ ਮਾਨਯੋਗ ਮੁੱਖ ਮੰਤਰੀ ਜਿਹੜੇ ਆ ਇੱਥੇ ਸ਼੍ਰੀ ਮੁਕਤਸਰ ਸਾਹਿਬ ਦੇ ਲੋਕਾਂ ਨੂੰ ਜਿਹੜਾ ਉਹ ਦੇ ਕੇ ਜਾਣਗੇ। ਵੱਡੀ ਸਮੱਸਿਆ ਸੀ ਸ਼੍ਰੀ ਮੁਕਤਸਰ ਸਾਹਿਬ ਦੇ ਲੋਕਾਂ ਦੀ ਪੀਣ ਵਾਲਾ ਪਾਣੀ, ਜੋ ਟੂਟੀਆਂ ਦੇ ਵਿੱਚ ਜਿਹੜਾ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਸੀ। ਤਾਂ ਜਦੋਂ ਵੀ ਕੋਈ ਬਾਰਿਸ਼ ਹੁੰਦੀ ਤਾਂ ਸ਼ਹਿਰ ਦਾ ਜਿਹੜਾ ਸੀਗਾ ਮੰਦਾ ਹਾਲ ਹੋ ਜਾਂਦਾ ਸੀ, ਲੋਕ ਜਿਹੜੇ ਸੀਗੇ ਉਹ ਤਰਾਹ ਤਰਾਹ ਕਰ ਰਹੇ ਸਨ। ਤਾਂ ਹੁਣ ਇਹ ਵਾਰੀ ਆਈ ਆ, ਚਾਹੇ ਦੇਰ ਆਏ ਦਰੁਸਤ ਆਏ ਕਹਿੰਦੇ, ਤਾਂ ਮਾਨਯੋਗ ਮੁੱਖ ਮੰਤਰੀ ਜਿਹੜਾ ਇੱਥੇ ਕੱਲ ਵਿਕਾਸ ਕਾਰਜਾਂ ਦਾ ਜਿਹੜਾ ਉਹ ਨੀਂਹ ਪੱਥਰ ਰੱਖਣਗੇ। ਸ਼੍ਰੀ ਮੁਕਤਸਰ ਸਾਹਿਬ ਤੋਂ ਭਜਨ ਸਿੰਘ ਸਮਾਗ।